ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਆਪਾਂ ਜਿਹੜੇ ਅੱਜ ਸੂਟ ਲੈ ਕੇ ਆਏ, ਅੱਜ ਦੀ ਕਲੈਕਸ਼ਨ ਜੀ ਬਹੁਤ ਸੋਹਣੀ ਕਾਟਨ ਦੇ ਸੂਟਾਂ ਦੀ ਹੈ। ਪ੍ਰਾਈਜ਼ ਬਹੁਤ ਘੱਟ ਰਹੂਗਾ, 500 ਪ੍ਰਾਈਜ਼ ਰਹੂਗਾ। ਪਿਓਰ ਕਾਟਨ ਦਾ ਸੂਟ ਹੋਊਗਾ ਜੀ, 5 ਮੀਟਰ ਦੀ ਕੱਟ ਹੋਊਗੀ। ਜਿਹੜੇ ਇਹਦੇ 'ਚ ਵੱਡੇ ਪਣੇ ਦੇ ਹੋਣਗੇ ਜੀ, ਉਂਝ ਆਪਣੇ ਕੋਲੇ ਮਿਲਦੀ ਹੈ 3.5 ਕੱਟ ਮਿਲਦੀ ਹੈ 3.5 ਮੀਟਰ ਦੀ ਜੀ, ਆਪਾਂ ਦੇਵਾਂਗੇ 4 ਮੀਟਰ ਦੀ ਕੱਟ ਜੀ। ਖੁੱਲ੍ਹਾ ਡੁੱਲ੍ਹਾ ਸੂਟ ਬਣੂਗਾ, ਬਹੁਤ ਵਧੀਆ ਸੂਟ ਬਣੂਗਾ ਜੀ। ਜਿਹੜੇ ਮੈਚਿੰਗ ਸੂਟ ਆ ਜੀ, ਇਹਨਾਂ ਦੀ ਵੀ ਕੱਟ ਵੀ ਪੂਰੀ ਹੋਊਗੀ, ਸੂਟ ਪੂਰਾ ਬਣੂਗਾ ਜੀ। ਜਿਵੇਂ 1.75 ਮੀਟਰ ਦੀ ਸ਼ਰਟ ਦੀ ਕੱਟ ਹੋਊਗੀ, ਥੋੜ੍ਹੀ ਜਿਹੀ ਕੱਟ ਹੋਊਗੀ, 2 ਮੀਟਰ ਦੀ ਹੋਊਗੀ ਬੋਟਮ ਦੀ ਕੱਟ ਜੀ। ਇਹ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਸੂਟ ਬਣੂਗਾ। ਕਈ ਵਾਰੀ ਭੈਣਾਂ ਕਹਿ ਦਿੰਦੀਆਂ ਵੱਡੇ ਪਣੇ ਦੇ ਸੂਟ ਬਣਦੇ ਨਹੀਂ, ਪਰ ਇਹ ਬਿਲਕੁਲ ਬਣਨਗੇ ਜੀ। ਇਹ ਬਹੁਤ ਚੜਾਈ ਦੇ ਵਿੱਚ ਵੀ ਖੁੱਲ੍ਹਾ ਡੁੱਲ੍ਹਾ ਸੂਟ ਹੈ ਜੀ ਇਹ ਵਾਲਾ। ਅਤੇ ਜਿਹੜੇ ਆਪਣੇ ਕੋਲ ਤੁਹਾਡੇ ਨਾਲ ਕਰਤੇ ਸ਼ੇਅਰ ਏਕੇ ਟੈਕਸ ਦੇ, ਇਹ ਹੈਗੇ ਜੀ 750 ਦੇ। ਇਹ ਵੀ ਪਿਓਰ ਕਾਟਨ ਦੇ ਸੂਟ ਹੈ ਜੀ, 750 ਦੇ ਵਿੱਚ ਸੈਲਫ ਪ੍ਰਿੰਟ ਦੀ ਬੋਟਮ ਹੈ। ਆ ਦੇਖੋ, ਬਹੁਤ ਸੋਹਣੇ ਜ਼ਿਆਦਾ ਕਲਰ, ਸਾਰੇ ਕਲਰ ਇਹਦੇ 'ਚ ਆ ਗਏ ਅਤੇ ਸਾਰੇ ਕਲਰ ਅਵੇਲੇਬਲ ਹੈ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਮੈਸੇਜ ਕਰਕੇ ਸੈਂਡ ਕਰ ਸਕਦੇ ਹੋ। ਅਤੇ ਜਿਹੜੇ ਕੋਲ ਆਪਣੇ ਕੋਲ ਇਹ ਆ ਗਏ, ਇਹ ਆਪਣਾ ਉਹੀ ਰੇਟ ਹੈ ਜੀ 500, 500 ਪ੍ਰਾਈਜ਼ ਇਹਦਾ ਸੂਟ ਦਾ ਜੀ। ਅਤੇ ਤੁਹਾਨੂੰ ਇਹ ਸ਼ਿਪਿੰਗ ਫ੍ਰੀ ਹੈ ਜੀ, ਬਿਲਕੁਲ ਕਿਸੇ ਸੂਟ ਦੀ ਸ਼ਿਪਿੰਗ ਨਹੀਂ ਲੱਗੇਗੀ। ਤੱਕ ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਕਰ ਲਓ। ਐਵੇਂ ਦੇ ਸੋਹਣੇ ਸੋਹਣੇ ਸੂਟ ਤੁਹਾਨੂੰ ਮਿਲਦੇ ਰਹਿਣਗੇ, ਆਪਣੀਆਂ ਵੀਡੀਓ ਨੋਟੀਫਿਕੇਸ਼ਨ ਮਿਲਦੀ ਰਹੂਗੀ। ਸਾਰੇ ਸੂਟ ਆਪਾਂ ਬਹੁਤ ਸੋਹਣੇ ਜ਼ਿਆਦਾ ਲੈ ਕੇ ਆਉਂਦੇ, ਕਾਟਨ ਦੇ, ਪਿਓਰ ਕਾਟਨ ਦੇ ਸੂਟ ਹੋਣਗੇ। ਇੱਕ ਤਾਂ ਕੈਮਰਿਕ ਹੁੰਦੀ ਆ, ਥੋੜ੍ਹੀ ਜਿਹੀ ਸਿੰਥੈਟਿਕ 'ਚ ਆ ਜਾਂਦੀ, ਜਿਹੜੀ ਕੈਮਰਿਕ ਪਿਓਰ ਕਾਟਨ ਕੈਮਰਿਕ ਹੁੰਦੀ ਹੈ, ਇਹ ਸੋਫਟ ਹੁੰਦੀ ਹੈ ਜੀ। ਅਤੇ ਇਹਦੇ 'ਚ ਆਪਾਂ ਐਕਸਪੋਰਟ ਕਾਟਨ ਦੇ ਅਤੇ ਕੈਮਰਿਕ ਕਾਟਨ ਦੇ ਸੂਟ ਲਾਏ ਹੋਏ ਆ। ਅਤੇ ਇੱਕ ਆਪਾਂ ਲਾਤੇ ਦੁਪੱਟਾ ਸੂਟ ਜੀ। ਦੁਪੱਟਾ ਸੂਟ ਦਾ ਰੇਟ ਵੀ, ਦੁਪੱਟੇ ਸੂਟ ਦਾ ਰੇਟ ਵੀ 650 ਹੋਊਗਾ ਜੀ। ਰੇਟ ਆਪਣੇ ਬਿਲਕੁਲ ਘੱਟ ਹੋਣਗੇ ਜੀ, ਕੋਈ ਪ੍ਰਾਈਜ਼ ਇਹਨਾਂ ਦਾ ਵੱਧ ਨਹੀਂ ਹੋਣਾ। ਸਾਰੇ ਸੂਟ ਆਪਣੇ ਸਾਰੇ ਬੁਟੀਕਾਂ ਨਾਲੋਂ, ਸਾਰੀ ਸ਼ੋਪ ਨਾਲੋਂ ਸੂਟ ਆਪਣੇ ਪ੍ਰਾਈਜ਼ ਬਹੁਤ ਘੱਟ ਹੋਣਗੇ, ਜਾਇਜ਼ ਰੇਟ ਹੋਣਗੇ ਜੀ। ਅਤੇ ਇਵੇਂ ਦੇ ਤੁਸੀਂ ਸੂਟ ਖਰੀਦਣ ਲਈ ਸਾਡੇ ਨੰਬਰ 'ਤੇ ਚੱਲ ਰਹੇ ਸਕਰੀਨ 'ਤੇ ਨੰਬਰ ਕੰਟੈਕਟ ਕਰ ਸਕਦੇ ਆਪਾਂ ਨੂੰ। ਕਲਰ ਇਹਦੇ 'ਚ ਸਾਰੇ ਅਵੇਲੇਬਲ ਹੈ। ਕੋਈ ਵੀ ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਮੈਸੇਜ ਕਰ, WhatsApp 'ਤੇ ਸੈਂਡ ਕਰ ਸਕਦੇ ਹਾਂ। ਅਸੀਂ ਖੁਦ ਹੀ ਵੀਅਰ ਕੀਤੇ ਆ ਸੂਟ, ਬਹੁਤ ਸੋਫਟ ਸੂਟ ਹੈ। ਕਈ ਵਾਰੀ ਭੈਣਾਂ ਕਹਿ ਦਿੰਦੇ ਆ ਵੀ ਸੂਟ ਇਹਦੇ 'ਚ ਸਿੰਥੈਟਿਕ ਕੱਪੜਾ ਨਾ ਹੋਵੇ ਜਾਂ ਕੋਈ ਤੰਤ ਰੇਸ਼ਮੀ ਨਾ ਰਲਿਆ ਹੋਵੇ। ਖੁਦ ਹੀ ਵੀਅਰ ਕਰਦੇ ਹਾਂ ਸੂਟ, ਬਹੁਤ ਸੋਫਟ ਸੂਟ ਹੁੰਦੇ ਆ ਜੀ ਇਹ ਵਾਲੇ। ਅਤੇ ਜਿਹੜੇ ਆਪਾਂ ਮੈਚਿੰਗ ਸੂਟ ਦੀ ਭੈਣਾਂ ਦੀ ਬਹੁਤ ਡਿਮਾਂਡ ਸੀ, ਕੁਛ ਕੁ ਇਹਦੇ ਵਿੱਚੋਂ ਸੇਲ ਹੋ ਚੁੱਕੇ ਸੀ, ਦੁਬਾਰਾ ਫੇਰ ਆ ਗਏ ਜੀ ਸੂਟ। ਅਤੇ ਇਹ ਵੀ ਬਹੁਤ ਪ੍ਰਾਈਜ਼ ਦੇ ਵਿੱਚ ਘੱਟ ਹੈ ਜੀ। ਇਹ ਵਿਦਆਊਟ ਦੁਪੱਟਾ ਰਹਿਣਗੇ ਜੀ। ਵਿਦਆਊਟ ਦੁਪੱਟੇ ਦਾ ਪ੍ਰਾਈਜ਼ ਹੋਊਗਾ ਜੀ 950, 950। ਅਤੇ ਇਹ ਵੀ ਤੁਸੀਂ ਸੂਟ ਤੁਸੀਂ ਆਰਡਰ ਕਰ ਸਕਦੇ ਆ। ਐਵੇਂ ਦੇ ਸੂਟ ਜੀ, ਸੋਹਣੇ ਸੋਹਣੇ ਸੂਟ ਖਰੀਦਣ ਲਈ ਅਤੇ ਆਪਣੇ ਸਕਰੀਨ 'ਤੇ ਨੰਬਰ ਚੱਲ ਰਿਹਾ ਹੋਊਗਾ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਆ ਅਤੇ ਆਪਣੇ ਸਕਰੀਨਸ਼ਾਟ ਲੈ ਕੇ WhatsApp 'ਤੇ ਮੈਸੇਜ ਭੇਜ ਸਕਦੇ ਆ ਤੁਸੀਂ।
ਤੇ ਇਵੇਂ ਦੇ ਤੁਸੀਂ ਸੂਟ ਜੀ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਮਿਲਣਗੇ। ਸੌਫਟ ਕਾਟਨ ਹੈ ਜੀ। ਇਹਦੇ ਵਿੱਚ ਕੈਮਰਿਕ ਕਾਟਨ ਦੇ ਸੂਟ ਇਵੇਂ ਦੇ ਨਹੀਂ ਹੁੰਦੇ। ਕਈ ਵਾਰੀ ਭੈਣਾਂ ਕਹਿੰਦੇ ਕੈਮਰਿਕ ਕਾਟਨ ਦਾ ਸੂਟ ਥੋੜ੍ਹਾ ਜਿਹਾ ਸਿੰਥੈਟਿਕ ਹੁੰਦਾ, ਕਈ ਤਰ੍ਹਾਂ ਦੀ ਕੈਮਰਿਕ ਹੁੰਦੀ ਹੈ, ਸੌਫਟ ਵਾਲੀ ਕੈਮਰਿਕ ਹੈ। ਇਹ ਪਿਓਰ ਕੈਮਰਿਕ ਦੇ ਸੂਟ ਹੋਣਗੇ ਜੀ, ਸੌਫਟ ਜੀ। ਨਾਲੇ ਜਦੋਂ ਇਹ ਆਪਾਂ ਵਾਸ਼ ਕਰਦੇ ਹਾਂ, ਇਹ ਲੂਜ ਨਹੀਂ ਹੋਊਗਾ ਸੂਟ। ਸਟਿਚਿੰਗ ਕਰਵਾਓਗੇ, ਖੁਦ ਸਟਿਚਿੰਗ ਕਰੀ ਕਰੋਗੇ ਤਾਂ ਇਹ ਲੂਜ ਬਿਲਕੁਲ ਨਹੀਂ ਹੋਊਗਾ। ਇਵੇਂ ਦੇ ਇਹਦੀ ਬਹੁਤ ਸੋਹਣੀ ਫਿਟਿੰਗ ਬਣਦੀ। ਜਿਹੜੇ ਤੁਹਾਨੂੰ 500 ਦੇ ਲਾਏ ਹੋਏ ਆ ਨਾ ਸੂਟ ਮੇਰੇ ਵਿੱਚ, ਅਤੇ ਬਹੁਤ ਸੋਹਣੀ ਫਿਟਿੰਗ ਬਣਦੀ ਹੈ। ਸੂਟ ਸਾਰੇ ਵਧੀਆ, ਕਿਸੇ ਦੇ ਸੂਟ ਦੀ ਫਿਟਿੰਗ ਨਹੀਂ, ਬਿਲਕੁਲ ਵਧੀਆ ਬਣਦੀ ਆ। ਆਪਣੇ ਕੋਲ ਦੁਬਾਰਾ ਦੁਬਾਰਾ ਕੱਪੜਾ ਰੀਸਟਾਰਟ ਹੋ ਕੇ ਆ ਗਿਆ ਜੀ। ਅਤੇ ਜਿਹੜੇ ਆਪਾਂ ਚਿਕਨ ਦੀ ਬੋਟਮ ਵਾਲੇ ਲਾਏ ਸੀ, ਭੈਣਾਂ ਦੀ ਬਹੁਤ ਡਿਮਾਂਡ ਸੀ। ਇਹ ਆਪਾਂ ਪਹਿਲਾਂ ਆਪਣੇ ਕੋਲ ਸੀ ਵਾਈਟ ਕਲਰ ਦੇ, ਹੁਣ ਆ ਗਏ ਆਪਣੇ ਕੋਲ ਆਫ ਵਾਈਟ ਕਰੀਮ ਕਲਰ ਦੇ। ਅਤੇ ਇਹ ਵੀ ਆਪਣੇ ਕੋਲ ਸਾਰੇ ਸੂਟ ਅਵੇਲੇਬਲ ਹੈ। ਇਹਦਾ ਪ੍ਰਾਈਜ਼ ਜੀ ਹੈਗਾ 900। ਇਹ ਤੁਹਾਨੂੰ 900 ਦਾ ਪਏਗਾ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ ਸਾਰੇ ਸੂਟਾਂ ਦੀ। ਜਿਵੇਂ ਤੁਸੀਂ ਪੌਂਚੇ ਵਰਕ ਕਰਵਾਉਣੇ ਹੋਣ, ਬਾਟਮ 'ਤੇ ਵਰਕ ਕਰਵਾਉਣਾ ਹੋਵੇ, ਤੁਸੀਂ ਅਲੱਗ ਤੋਂ ਵਰਕ ਕਰਵਾ ਸਕਦੇ। ਵਰਕ ਦਾ ਵੀ ਕੋਈ ਰੇਟ ਜ਼ਿਆਦਾ ਨਹੀਂ। ਪੌਂਚੇ ਦੇ ਵਰਕ ਦਾ ਜੀ ਆਪਣੇ ਕੋਲ ਪ੍ਰਾਈਜ਼ ਹੈਗਾ 50 ਤੋਂ 50 ਰੁਪਏ ਤੋਂ ਸਟਾਰਟ ਹੈ ਜੀ। 50 ਰੁਪਏ ਤੋਂ ਸਟਾਰਟ, ਤੁਸੀਂ ਜਿਵੇਂ 300 ਤੱਕ ਵਰਕ ਕਰਵਾ ਸਕਦੇ ਆ। ਥੋੜ੍ਹਾ ਜਿਹਾ ਜਿਵੇਂ ਹੈਵੀ ਹੈ ਤਾਂ ਜ਼ਿਆਦਾ ਹੈਵੀ ਤਾਂ 300 ਦਾ ਪਏਗਾ, ਜਿਵੇਂ 250, 50 ਰੁਪਏ ਤੋਂ ਸਟਾਰਟ ਹੈ ਜੀ ਆਪਣੇ ਕੋਲ। ਅਤੇ ਜਿਹੜੇ ਆਪਣੇ ਕੋਲ ਦੁਪੱਟਾ ਸੂਟ ਆ ਗਏ ਜੀ, ਇਹ ਆਪਣੇ ਕੋਲ ਬਰਬਰੀ ਕੋਟਨ ਦੇ ਦੁਪੱਟਾ ਸੂਟ ਆ ਗਏ ਜੀ। ਬਹੁਤ ਵਧੀਆ ਬਰਬਰੀ ਕੋਟਨ ਸੋਫਟ ਵਾਲੀ ਆ ਗਈ, ਕੋਟਨ ਦਾ ਇਹਦਾ ਦੁਪੱਟਾ ਹੋਊਗਾ। ਅਤੇ ਇਹ ਤੁਹਾਨੂੰ ਪਏਗਾ ਜੀ 900। ਇਹ 900 ਦਾ ਪਏਗਾ, ਬਿਲਕੁਲ ਸ਼ਿਪਿੰਗ ਫ੍ਰੀ ਹੈ। ਜਿਹੜਾ ਸੂਟ ਆਪਣੇ ਆਹ ਲਾਇਆ ਹੋਇਆ, ਇਹ ਤੁਹਾਨੂੰ ਪਏਗਾ 1150 ਦਾ, ਬਿਲਕੁਲ ਸ਼ਿਪਿੰਗ ਇਹਦੀ ਵੀ ਫ੍ਰੀ ਹੈ ਜੀ। ਕੋਈ ਵੀ ਸੂਟ ਤੁਸੀਂ ਔਡਰ ਕਰ ਸਕਦੇ ਹੋ, ਸ਼ਿਪਿੰਗ ਚਾਰਜ ਨਹੀਂ ਲੱਗੇਗਾ। ਸ਼ਿਪਿੰਗ ਚਾਰਜ ਬਿਲਕੁਲ ਫ੍ਰੀ ਹੈ ਜੀ ਸਾਰੇ ਸੂਟਾਂ ਦੀ।